ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ladies, gents, koti, sweater, jacket, baby frock ਤੇ ਕੈਪ ਵਿੱਚ ਬਣਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਆ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਦੋ ਕੁੰਡੇ ਬਾਅਦ। ਕੋਈ ਵੀ ਆਪਣੀ ਮਨਪਸੰਦ ਦਾ ਬਾਰਡਰ ਬਣਾਉਣ ਤੋਂ ਬਾਅਦ 'ਚ ਆਪਾਂ ਨੇ ਇਹ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਮੈਂ ਸਿਲਾਈ ਉੱਪਰ ਲੈਤੇ ਨੇ 14 ਕੁੰਡੇ, 12 ਕੁੰਡੇ ਡਿਜ਼ਾਈਨ ਦੇ ਹਿਸਾਬ ਨਾਲ, ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਤੇ ਦੋ ਕੁੰਡੇ ਬਾਅਦ। ਪਹਿਲਾਂ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਦੇ ਵਿੱਚ ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ ਤੇ ਇੱਕ ਕੁੰਡਾ ਸਿੱਧਾ। ਚਾਹੇ ਤੁਸੀਂ ਇਹਨਾਂ ਦੋਹਾਂ ਕੁੰਡਿਆਂ ਨੂੰ ਸਿੱਧਾ ਵੀ ਬੁਣ ਸਕਦੇ ਹੋ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਪਹਿਲੇ ਦੋ ਕੁੰਡਿਆਂ ਨੂੰ ਛੱਡ ਕੇ ਇਹ ਚਾਰ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ ਤੇ ਦੋ ਕੁੰਡੇ ਸਿੱਧੇ। ਪਹਿਲੀ ਸਿਲਾਈ ਕੰਪਲੀਟ ਹੋਈ, ਦੂਸਰੀ ਸਿਲਾਈ ਉਲਟੀ ਸਾਈਡ। ਜੋ ਕੁੰਡੇ ਉਧਰੋਂ ਸਿੱਧੇ ਬੁਣੇ ਸੀ ਇਧਰੋਂ ਉਲਟੇ ਬੁਣਾਂਗੇ, ਜੋ ਉਧਰੋਂ ਉਲਟੇ ਬੁਣੇ ਸੀ ਇਧਰੋਂ ਸਿੱਧੇ ਬੁਣਾਂਗੇ। ਪਹਿਲਾ ਕੁੰਡਾ ਉਤਾਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਪੂਰੀ ਸਿਲਾਈ ਦੋ ਕੁੰਡੇ ਆਪਾਂ ਉਲਟੇ ਤੇ ਦੋ ਕੁੰਡੇ ਸਿੱਧੇ ਬੁਣਾਂਗੇ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਤੇ ਲਾਸਟ ਦੇ ਦੋ ਕੁੰਡੇ ਉਲਟੇ। ਤੀਸਰੀ ਸਿਲਾਈ ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਬਣੂ। ਪਹਿਲਾ ਕੁੰਡਾ ਉਤਾਰਾਂਗੇ, ਇੱਕ ਕੁੰਡਾ ਸਿੱਧਾ, ਅਗਲੇ ਦੋ ਕੁੰਡੇ ਉਲਟੇ ਦਿਖਾਈ ਦਿੰਦੇ ਨੇ, ਇਹਨਾਂ ਨੂੰ ਉਲਟਾ ਬੁਣਾਂਗੇ। ਧਾਗਾ ਪਿੱਛੇ ਕਰਾਂਗੇ, ਅੱਗੇ ਦੋ ਕੁੰਡੇ ਸਿੱਧੇ ਨੇ, ਇਹਨਾਂ ਨੂੰ ਸਿੱਧੇ ਬੁਣਾਂਗੇ। ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਤੇ ਲਾਸਟ ਦੇ ਦੋ ਕੁੰਡੇ ਸਿੱਧੇ। ਸ਼ੁਰੂ ਦੇ ਵਿੱਚ ਵੀ ਆਪਣੇ ਕੋਲ ਦੋ ਕੁੰਡੇ ਸਿੱਧੇ ਨੇ ਤੇ ਲਾਸਟ ਦੇ ਵਿੱਚ ਵੀ ਆਪਣੇ ਕੋਲ ਦੋ ਕੁੰਡੇ ਸਿੱਧੇ ਹੋਣੇ ਜ਼ਰੂਰੀ ਨੇ। ਚੌਥੀ ਸਿਲਾਈ ਉਲਟੀ ਸਾਈਡ, ਜੋ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਹੀ ਬੁਣਾਂਗੇ, ਯਾਨੀ ਕਿ ਸੇਮ ਦੂਸਰੀ ਸਿਲਾਈ ਦੀ ਤਰ੍ਹਾਂ ਬੁਣਾਂਗੇ। ਦੇਖੋ, ਇਹ ਸਿੱਧੇ ਕੁੰਡੇ ਨੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਲਾਸਟ ਦੇ ਦੋ ਕੁੰਡੇ ਪੁੱਠੇ ਜਾਂ ਉਲਟੇ, ਕੁਛ ਵੀ ਬੋਲ ਸਕਦੇ ਹੋ ਤੁਸੀਂ। ਪੰਜਵੀਂ ਸਿਲਾਈ ਸਿੱਧੀ ਸਾਈਡ, ਪੰਜਵੀਂ ਸਿਲਾਈ ਸਾਰੀ ਸਿਲਾਈ ਸਿੱਧੀ ਬੁਣੀ ਜਾਊਗੀ, ਪਰ ਬੁਣੀ ਕਿਸ ਤਰ੍ਹਾਂ ਜਾਊਗੀ ਧਿਆਨ ਨਾਲ ਦੇਖੋ। ਪਹਿਲਾ ਕੁੰਡਾ ਉਤਾਰਾਂਗੇ, ਉਦੋਂ ਅਗਲਾ ਕੁੰਡਾ ਸਿੱਧਾ ਬੁਣਾਂਗੇ। ਸਿਲਾਈ ਉੱਪਰ ਤਿੰਨ ਵਾਰ ਵਲ ਪਾਵਾਂਗੇ, 1, 2, 3। ਇਸ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਬੁਣ ਲਾਂਗੇ। ਸਾਰੇ ਕੁੰਡਿਆਂ ਤੇ ਇਸ ਤਰ੍ਹਾਂ ਸਿੱਧਾ ਬੁਣ ਕੇ ਤਿੰਨ ਵਾਰ ਵਲ ਪਾਵਾਂਗੇ। 1, 2, 3, 1, 2, 3, 1, 2, 3, 1, 2, 3, 1, 2, 3, 1, 2, 3, 1, 2, 3, 1, 2, 3, 1, 2, 3, 1, 2, 3। ਲਾਸਟ ਦਾ ਕੁੰਡਾ ਆਪਾਂ ਨਾਰਮਲ ਸਿੱਧਾ ਬੁਣਾਂਗੇ। ਛੇਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਅੱਗੇ ਚਾਰ ਕੁੰਡਿਆਂ ਦੇ ਵਲ ਖੋਲਾਂਗੇ। ਦੇਖੋ, 1, 2, 3, 4। ਵਾਪਸ ਚਾਰਾਂ ਕੁੰਡਿਆਂ ਨੂੰ ਇਸੇ ਸਿਲਾਈ 'ਚ ਲਵਾਂਗੇ। ਜਿਹੜੇ ਅੱਗੇ ਵਾਲੇ ਦੋ ਕੁੰਡੇ ਨੇ ਉਹਨਾਂ ਨੂੰ ਛੱਡ ਕੇ ਜਿਹੜੇ ਪਿੱਛੇ ਵਾਲੇ ਦੋ ਕੁੰਡੇ ਨੂੰ ਇਸ ਤਰ੍ਹਾਂ ਇਹਨਾਂ ਸਿਲਾਈ ਪਾਵਾਂਗੇ, ਇਹਨਾਂ ਦੋਹਾਂ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਵਾਂਗੇ, ਯਾਨੀ ਕਿ ਪਿਛਲੇ ਕੁੰਡੇ ਅੱਗੇ, ਅੱਗੇ ਵਾਲੇ ਕੁੰਡੇ ਪਿੱਛੇ ਲੈ ਆਵਾਂਗੇ। ਚਾਰੇ ਕੁੰਡੇ ਵਾਪਸ ਇਸੇ ਸਿਲਾਈ 'ਚ ਲੈ ਕੇ ਇਹਨਾਂ ਨੂੰ ਪੁੱਠੇ ਬੁਣ ਲਾਂਗੇ। 1, 2, 3, 4। ਅਗਲੇ ਚਾਰਾਂ ਕੁੰਡਿਆਂ ਦੇ ਵਲ ਖੋਲਾਂਗੇ, 1, 2, 3, 4। ਵਾਪਸ ਇਸ ਸਿਲਾਈ 'ਚ ਲਵਾਂਗੇ, ਜਿਹੜੇ ਪਿੱਛੇ ਵਾਲੇ ਦੋ ਕੁੰਡੇ ਨੇ, ਇਹਨਾਂ ਨੂੰ ਸਿਲਾਈ ਨਾਲ ਇਸ ਤਰ੍ਹਾਂ ਚੱਕ ਕੇ ਨਾ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਲਾਂਗੇ, ਵਾਪਸ ਇਸੇ ਸਿਲਾਈ ਦੇ ਵਿੱਚ ਲੈ ਲਾਂਗੇ। ਚਾਰੇ ਕੁੰਡੇ ਪੁੱਠੇ ਬੁਣਾਂਗੇ। 1, 2, 3, 4। ਅਗਲੇ ਚਾਰ ਕੁੰਡਿਆਂ ਦੇ ਵਲ ਖੋਲਾਂਗੇ ਇਸ ਤਰ੍ਹਾਂ। ਇਹਨਾਂ ਕੁੰਡਿਆਂ ਨੂੰ ਇਸੇ ਸਿਲਾਈ 'ਚ ਵਾਪਸ ਲੈ ਲਾਂਗੇ। ਜਿਹੜੇ ਪਿੱਛੇ ਵਾਲੇ ਦੋ ਕੁੰਡੇ ਨੇ, ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਨਾਲ ਚੱਕ ਕੇ ਇਹਨਾਂ ਦੋਹਾਂ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਲਾਂਗੇ, ਵਾਪਸ ਇਸੇ ਸਿਲਾਈ 'ਚ ਲਾਵਾਂਗੇ। ਚਾਰੇ ਕੁੰਡੇ ਨੇ ਜਿਹੜੇ, ਇਹਨਾਂ ਨੂੰ ਪੁੱਠਾ ਬੁਣ ਲਾਂਗੇ। ਤੇ ਲਾਸਟ ਵਾਲਾ ਕੁੰਡਾ ਵੀ ਪੁੱਠਾ ਹੀ ਬੁਣ ਲਾਂਗੇ। ਇਹ 6 ਸਿਲਾਈਆਂ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਆ ਬਣ ਕੇ ਕੰਪਲੀਟ ਹੋ ਜਾਂਦਾ। ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ, ਇੱਕ ਵਾਰ ਟਰਾਈ ਜ਼ਰੂਰ ਕਰਿਓ। ਜਦ ਇਹ 6 ਸਿਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਤਾਂ ਆਪਣੇ ਡਿਜ਼ਾਈਨ ਦੀ ਲੁੱਕ ਇਸ ਤਰ੍ਹਾਂ ਦੀ ਆਉਂਦੀ ਹੈ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਵੇਂ ਡਿਜ਼ਾਈਨ ਨਾਲ। Thank you.